ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ NEW LIFE HERBAL ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਇੱਕ ਨਵੀਂ ਤੇ ਐਜੂਕੇਸ਼ਨਲ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੇਟ 'ਚ ਫਸਣ ਵਾਲੀ ਗੰਦਗੀ ਦੀ। ਪੇਟ ਦੇ ਵਿੱਚ ਗੰਦਗੀ ਕਿੰਨੇ ਦਿਨ ਤੱਕ ਫਸੀ ਰਹਿ ਸਕਦੀ ਹੈ, ਉਹਦੇ ਪਿੱਛੇ ਦੇ ਕੀ ਕਾਰਨ ਹੋ ਸਕਦੇ ਨੇ, ਜਿਹੜਾ ਖਾਣਾ ਆਪਾਂ ਖਾਂਦੇ ਹਾਂ ਉਹ ਕਿਹੜੀ ਪ੍ਰਕਿਰਿਆ ਦੇ ਵਿੱਚੋਂ ਲੰਘ ਕੇ ਤੇ ਅੰਦਰ ਜਾ ਕੇ ਫਿਰ ਆਪਣੇ ਸਰੀਰ ਦੇ ਵਿੱਚੋਂ ਬਾਹਰ ਨਿਕਲਦਾ ਹੈ, ਉਸ ਪੂਰੀ ਪ੍ਰਕਿਰਿਆ ਨੂੰ ਸਮਝਾਂਗੇ ਤੇ ਫਿਰ ਗੰਦਗੀ ਕਿਉਂ ਫਸਦੀ ਹੈ, ਇਹਦੇ ਪਿੱਛੇ ਦੇ ਕਾਰਨ ਸਮਝਾਂਗੇ ਤੇ ਇਸ ਗੰਦਗੀ ਜਦੋਂ ਫਸ ਜਾਂਦੀ ਹੈ ਤੇ ਇਹਦੇ ਅੱਗੇ ਫਿਰ ਕੀ ਕੀ ਸਮੱਸਿਆਵਾਂ ਹੁੰਦੀਆਂ ਨੇ ਆਪਾਂ ਨੂੰ, ਕਿਹੜੇ ਕਿਹੜੇ ਰੂਪ ਦੇ ਵਿੱਚ ਆਪਾਂ ਨੂੰ ਤੰਗ ਕਰਨ ਤੋਂ ਬਾਅਦ ਫਿਰ ਆਪਾਂ ਇਸ ਤੋਂ ਛੁਟਕਾਰਾ ਕਿਵੇਂ ਪਾ ਸਕਦੇ ਹਾਂ, ਆਪਾਂ ਇਸ ਵੀਡੀਓ ਦੇ ਵਿੱਚ ਪੂਰੇ ਵਿਸਥਾਰ ਦੇ ਨਾਲ ਜਾਣਾਂਗੇ। ਤੁਹਾਨੂੰ ਇਹ ਬੇਨਤੀ ਰਹੇਗੀ ਕਿ ਤੁਸੀਂ ਇਸ ਪੂਰੀ ਵੀਡੀਓ ਨੂੰ ਪੂਰੇ ਧਿਆਨ ਨਾਲ ਸੁਣਿਓ ਤਾਂ ਕਿ ਕੋਈ ਵੀ ਚੀਜ਼ ਐਸੀ ਛੁੱਟ ਨਾ ਜਾਵੇ ਜਿਹੜੀ ਕਿ ਤੁਹਾਡੇ ਸਮਝ ਤੋਂ ਤੁਹਾਡੇ ਲਈ ਸਮਝਣੀ ਜ਼ਰੂਰੀ ਹੋਵੇ ਤੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਮਝੀਆਂ ਹੋਈਆਂ ਜਿਹੜੀਆਂ ਚੀਜ਼ਾਂ ਦੇ ਨਾਲ ਅੱਗੇ ਤੁਸੀਂ ਆਪਣੇ ਸਰੀਰ ਦੇ ਲਈ ਕਿਵੇਂ ਫਾਇਦਾ ਲੈ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਜੀ। ਪੇਟ ਦੇ ਵਿੱਚ, ਢਿੱਡ ਦੇ ਵਿੱਚ ਗੰਦਗੀ ਜਿਹੜੀ ਆ ਉਹ ਕਿੰਨੇ ਦਿਨ ਤੱਕ ਫਸੀ ਰਹਿ ਸਕਦੀ ਹੈ, ਇਸ ਬਾਰੇ ਪੂਰੀ ਜਾਣਕਾਰੀ। ਦੋਸਤੋ, ਢਿੱਡ ਦੇ ਵਿੱਚ ਗੰਦਗੀ ਫਸੇ ਰਹਿਣ ਦਾ ਸਮਾਂ ਹਰ ਵਿਅਕਤੀ ਦੀ ਸਿਹਤ, ਪਾਚਨ ਤੰਤਰ ਦੇ ਕੰਮ ਕਰਨ ਦੇ ਢੰਗ ਅਤੇ ਖੁਰਾਕ 'ਤੇ ਨਿਰਭਰ ਕਰਦਾ। ਇਹ ਸਮਝਣ ਲਈ ਆਪਾਂ ਨੂੰ ਇਹ ਸਮਝਣਾ ਜ਼ਰੂਰੀ ਹੋਵੇਗਾ ਕਿ ਪੇਟ ਦੀ ਪ੍ਰਕਿਰਿਆ ਕਿਵੇਂ ਕੰਮ ਕਰਦੀ ਹੈ, ਯਾਨੀ ਕਿ ਢਿੱਡ ਦੇ ਵਿੱਚ ਖਾਣਾ ਗਿਆ ਤਾਂ ਉਹ ਕਿੱਦਾਂ ਅੱਗੇ ਐਨਰਜੀ ਦੇ ਰੂਪ 'ਚ ਕਨਵਰਟ ਹੁੰਦਾ ਤੇ ਕਿੱਦਾਂ ਅੱਗੇ ਜਾ ਕੇ ਸਾਰਾ ਸਿਸਟਮ ਅੱਗੇ ਚੱਲਦਾ ਹੈਗਾ। ਦੋਸਤੋ, ਜਿਹੜਾ ਖਾਣੇ ਦੀ ਪ੍ਰਕਿਰਿਆ ਹੈਗੀ ਹੈ, ਸਭ ਤੋਂ ਪਹਿਲਾਂ ਮੂੰਹ ਤੋਂ ਸ਼ੁਰੂਆਤ ਹੁੰਦੀ ਹੈ ਇਹਦੀ। ਭੋਜਨ ਨੂੰ ਮੂੰਹ ਦੇ ਦੰਦਾਂ ਰਾਹੀਂ ਚਬਾਇਆ ਜਾਂਦਾ ਤੇ ਇਹਦੇ ਵਿੱਚ ਲਾਰ, ਯਾਨੀ ਕਿ ਇਹਦੇ ਵਿੱਚ ਜਿਹੜੇ ਐਂਜ਼ਾਈਮ ਜਿਹੜੇ ਨੇ ਉਹ ਮਿਕਸ ਹੁੰਦੇ ਨੇ ਤੇ ਲਾਰ ਮਿਕਸ ਹੋ ਕੇ ਫਿਰ ਇਹ ਜਿਹੜੀ ਹੈ ਇਹ ਅੱਗੇ ਢਿੱਡ ਦੇ ਵਿੱਚ ਪਹੁੰਚਦੀ ਹੈ। ਜਿਹੜੀ ਲਾਰ ਮਿਕਸ ਹੋ ਕੇ ਜਿਹੜੀ ਅੱਗੇ ਪ੍ਰਕਿਰਿਆ ਬਣਦੀ ਹੈ ਤਾਂ ਉਹਨੂੰ ਸਪਾਟਿਕ ਯਾਨੀ ਕਿ ਬੋਲਸ ਕਿਹਾ ਜਾਂਦਾ। ਢਿੱਡ ਦੇ ਵਿੱਚ ਪਚਣ ਲਈ ਜਦੋਂ ਖਾਣਾ ਪਹੁੰਚਦਾ ਤਾਂ ਫਿਰ ਇਹਦੇ ਵਿੱਚ 2 ਤੋਂ 4 ਘੰਟੇ ਜਿਹੜਾ ਇਹ ਖਾਣਾ ਰਹਿੰਦਾ ਹੈਗਾ, ਯਾਨੀ ਕਿ ਇਹ ਵਾਲਾ ਆਪਣਾ ਪੇਟ ਹੈ, ਇਹਦੇ ਵਿੱਚ 1.75 ਕਿਲੋ ਖਾਣਾ ਇੱਕ ਵਾਰ ਦੇ ਵਿੱਚ ਸਟੋਰ ਹੋ ਸਕਦਾ ਤੇ 2 ਤੋਂ 4 ਘੰਟੇ ਰਹਿੰਦਾ, ਜਿੱਥੇ ਗੈਸਟ੍ਰਿਕ ਐਸਿਡ ਤੇ ਐਂਜ਼ਾਈਮਸ ਇਸ ਨੂੰ ਤੋੜਦੇ ਨੇ।
ਇਹਦੇ ਵਿੱਚ amino acids, protein, calcium, fat, ਅੱਗੇ ਚੱਲ ਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਚੋਂ ਟੁੱਟ ਕੇ ਤੇਜ਼ਾਬ ਜਿਹੜਾ ਹੁੰਦਾ, ਇਹ ਫਿਰ ਇਸ ਨੂੰ ਜਿਹੜਾ ਉਹ ਅੱਡ ਅੱਡ ਹਿੱਸਿਆਂ 'ਚ ਕਰਕੇ ਇਹਨੂੰ ਛੋਟੀ ਆਂਤ ਕੋਲ ਭੇਜ ਦਿੰਦਾ। ਸਮਾਲ intestine ਜਿਹਨੂੰ ਕਹਿੰਦੇ ਹੈਗੇ ਆਪਾਂ, ਖੁਰਾਕ ਅਗਲੇ 6 ਤੋਂ 8 ਘੰਟੇ ਲਈ ਛੋਟੀ ਆਂਤ ਦੇ ਵਿੱਚ ਜਿਹੜੀ ਆ ਉਹ ਰਹਿੰਦੀ ਹੈਗੀ ਹੈ, ਜਿੱਥੇ ਪੋਸ਼ਕ ਤੱਤ ਜਿਹੜੇ ਨੇ ਉਹਦੇ ਵਿੱਚੋਂ ਕੱਢੇ ਜਾਂਦੇ ਨੇ। ਹੁਣ ਇਸ ਛੋਟੀ ਆਂਤ ਦੇ ਵਿੱਚ ਛੋਟੇ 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 ਜਿਹੜੇ ਉਹ ਮੂੰਹ ਲੱਗੇ ਹੁੰਦੇ ਨੇ, 12,000 ਦੇ ਕਰੀਬ ਹੁੰਦੇ ਨੇ ਉਹ, ਅਤੇ ਉਹ ਮੂੰਹਾਂ ਦੇ ਰਾਹੀਂ ਜਿਹੜਾ ਉਹਦੇ ਵਿੱਚੋਂ ਪੋਸ਼ਕ ਤੱਤ ਜਿਹੜੇ ਕੱਢੇ ਜਾਂਦੇ ਨੇ ਅਤੇ ਉਹ ਫਿਰ ਜਿਹੜੇ ਉਹ ਤੋਂ ਅਬਜ਼ੋਰਪਸ਼ਨ ਹੁੰਦੀ ਹੈ ਜਿਹੜੇ ਖੁਰਾਕੀ ਤੱਤਾਂ ਦੀ, ਅਤੇ ਉੱਥੋਂ ਫਿਰ ਇਹ 6 ਤੋਂ 8 ਘੰਟੇ ਬਾਅਦ ਇਹ ਵੱਡੀ ਆਂਤ, ਯਾਨੀ ਜਿਹਨੂੰ ਕਲੋਨ ਕਹਿੰਦੇ ਹੈਗੇ ਆ, ਉੱਥੇ ਜਿਹੜਾ ਬਚਿਆ ਹੋਇਆ ਖਾਣਾ ਹੈ ਇਹ ਫਿਰ ਵੱਡੀ ਆਂਤ 'ਚ ਚਲਾ ਜਾਂਦਾ ਅਤੇ ਉੱਥੇ ਇਹ 24 ਤੋਂ 48 ਘੰਟੇ ਇਸ ਵੱਡੀ ਆਂਤ 'ਚ ਰਹਿੰਦਾ, ਇਸ ਜਿੱਥੇ ਪਾਣੀ ਵੀ ਜਜ਼ਬ ਹੁੰਦਾ ਅਤੇ ਫਿਰ ਇਹ ਮਲ ਯਾਨੀ ਪੋਟੀ ਦੇ ਵਿੱਚ ਤਬਦੀਲ ਹੋ ਕੇ ਫਿਰ ਇਹ ਬਾਹਰ ਨਿਕਲਦਾ ਹੈਗਾ। ਇਹਦੀ ਨਿਕਾਸੀ, ਐਲੀਮੀਨੇਸ਼ਨ ਜਿਹਨੂੰ ਕਹਿੰਦੇ ਹੈਗੇ ਆ, ਕਿਵੇਂ ਹੁੰਦੀ ਹੈ? ਆਮ ਤੌਰ 'ਤੇ ਢਿੱਡ ਸਾਫ਼ ਕਰਨ ਲਈ 1 ਤੋਂ 3 ਦਿਨ ਲੱਗਦੇ ਨੇ, ਪਰ ਇਹ ਹਰੇਕ ਵਿਅਕਤੀ ਦੇ ਪਾਚਨ ਸਿਸਟਮ ਅਤੇ ਆਦਤਾਂ 'ਤੇ ਨਿਰਭਰ ਕਰਦਾ। ਗੰਦਗੀ ਕਿੰਨਾ ਚਿਰ ਫਸੀ ਰਹਿ ਸਕਦੀ ਹੈ, ਇਹ ਵੀ ਪਰਸਨ ਟੂ ਪਰਸਨ ਜਿਹੜਾ ਉਹ ਵੈਰੀ ਕਰਦਾ ਹੈਗਾ। ਆਮ ਹਾਲਾਤਾਂ 'ਚ ਖੁਰਾਕ ਢਿੱਡ ਤੋਂ ਲੈ ਕੇ ਏਨਸ ਤੱਕ, ਯਾਨੀ ਕਿ ਮਲ ਦੁਆਰ ਤੱਕ ਜਿਹੜੀ ਹੈ ਪਹੁੰਚਣ ਰਾਹੀਂ ਨਿਕਲਣ ਲੱਗਿਆ 24 ਤੋਂ 72 ਘੰਟੇ ਲੈਂਦੀ ਹੈ, ਯਾਨੀ ਕਿ 1 ਤੋਂ 3 ਦਿਨ ਲੱਗਦੇ ਨੇ ਅਤੇ 1 ਤੋਂ 3 ਦਿਨ ਤੱਕ ਜਿਹੜਾ ਖਾਣਾ ਹੈ ਉਹ ਅੰਦਰ ਪਿਆ ਰਹਿੰਦਾ। ਹੁਣ ਆਪਾਂ ਨੂੰ ਇਹਦੇ 'ਚ ਥੋੜ੍ਹਾ ਜਿਹਾ ਹੋਰ ਸਮਝਣਾ ਪਏਗਾ ਕਿ ਕਈ ਵਾਰ ਕੀ ਹੁੰਦਾ ਕਿ ਆਪਾਂ ਨੂੰ ਪੇਟ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ ਅਤੇ ਉਹਦੇ ਲਈ ਆਪਾਂ ਇਹ ਸੋਚਦੇ ਹਾਂ ਵੀ ਯਾਰ ਰਾਤ ਤਾਂ ਮੈਂ ਕੁਝ ਐਸਾ ਖਾਧਾ ਵੀ ਨਹੀਂ ਸੀਗਾ ਜਿਹਦੇ ਨਾਲ ਮੈਨੂੰ ਇਹ ਸਮੱਸਿਆ ਆ ਗਈ, ਲੇਕਿਨ ਆਪਾਂ ਨੂੰ ਪਿਛਲੇ 3 ਦਿਨ ਦਾ ਆਪਾਂ ਨੂੰ ਇਹ ਲੇਖਾ ਜੋਖਾ ਦੇਖਣਾ ਪਏਗਾ ਵੀ ਪਿਛਲੇ 3 ਦਿਨਾਂ ਦੇ ਵਿੱਚ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਖਾਧੀਆਂ ਸੀ ਜਿਹਦੇ ਕਰਕੇ ਆਪਾਂ ਨੂੰ ਇਹ ਸਮੱਸਿਆ ਆਈ ਹੈ, ਕਿਉਂਕਿ ਖਾਣਾ 1 ਤੋਂ ਲੈ ਕੇ 3 ਦਿਨ ਜਿਹੜੀ ਹੈ ਉਹ ਪ੍ਰਕਿਰਿਆ ਜਿਹੜੀ ਹੈ ਉਹਦੀ ਚੱਲਦੀ ਰਹਿੰਦੀ ਹੈ। ਜੇ ਆਪਾਂ ਕੁਛ ਗਲਤ ਖਾ ਲਿਆ ਤਾਂ ਫਿਰ ਉਹ 3 ਦਿਨ ਤੱਕ ਵੀ ਅੰਦਰ ਜਿਹੜਾ ਉਹ ਰਹਿ ਸਕਦਾ ਅਤੇ ਉਹੀ ਚੀਜ਼ਾਂ ਜਿਹੜੀਆਂ ਨੇ ਅੱਗੇ ਅੱਗੇ ਖਰਾਬ ਹੁੰਦੀਆਂ। ਹੁਣ ਅੱਗੇ ਇਹਨੂੰ ਦੇਖੀਏ ਤਾਂ ਜਦੋਂ ਖਾਣਾ ਅੰਦਰ ਮਲ ਦੇ ਰੂਪ ਦੇ ਵਿੱਚ ਫਸ ਜਾਂਦਾ ਤਾਂ ਫਿਰ ਇਹ ਅੱਗੇ ਚੱਲ ਕੇ ਗੈਸਾਂ ਦੇ ਰੂਪ ਦੇ ਵਿੱਚ ਤਬਦੀਲ, ਫਰਮੈਂਟ ਹੋਣਾ ਸ਼ੁਰੂ ਹੋ ਜਾਂਦਾ, ਜਿਹਨੂੰ ਕਿ ਅੱਗੇ ਸੜਨਾ ਸ਼ੁਰੂ ਹੋ ਜਾਂਦਾ ਅਤੇ ਇਹ ਫਿਰ ਅੰਦਰੋਂ ਗੈਸਾਂ ਪੈਦਾ ਕਰਦੇ ਨੇ, ਅੱਗੇ ਹੋਰ ਖਰਾਬੀਆਂ ਪੈਦਾ ਹੁੰਦੀਆਂ ਨੇ, ਜਿਹਦੇ ਨਾਲ ਜਿਹੜਾ ਅੱਗੇ ਸੜਨ ਪੈਦਾ ਹੁੰਦੀ ਹੈ ਅਤੇ ਅੱਗੇ ਜਿਹੜੀ ਹੈ ਇਨਫਲੇਮੇਸ਼ਨ ਅਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਪਰ ਕਬਜ਼ ਦੇ ਹਾਲਾਤਾਂ ਵਿੱਚ ਜਦੋਂ ਢਿੱਡ ਦੀ ਮੂਵਮੈਂਟ, ਯਾਨੀ ਕਿ ਮੋਟੈਲਿਟੀ ਜਿਹਨੂੰ ਆਪਾਂ ਕਹਿੰਦੇ ਹੈਗੇ ਆ, ਇਹ ਹੌਲੀ ਹੋਵੇ ਤਾਂ ਇਹ 3 ਤੋਂ 7 ਦਿਨਾਂ ਦੇ ਵਿੱਚ ਤੇ ਕਈ ਵਾਰ ਇਸ ਤੋਂ ਵੀ ਵੱਧ ਜਿਹੜੇ ਨੇ ਉਹ ਸਮਾਂ ਢਿੱਡ ਦੇ ਵਿੱਚ ਰਹਿ ਸਕਦਾ ਖਾਣਾ। ਤੇ ਜੇਕਰ ਗੰਭੀਰ ਰੋਗ ਹੋਵੇ ਤਾਂ ਪਾਚਨ ਤੰਤਰ ਦੀ ਕਮੀ ਦੀ ਜਿਹੜੀ ਉਹ ਸਮਰੱਥਾ ਬਹੁਤ ਘੱਟ ਹੋਵੇ, ਪਾਚਨ ਤੰਤਰ ਦਾ ਸਮਰੱਥਾ ਜਿਹੜੀ ਘੱਟ ਹੋਵੇ, ਜਿਵੇਂ ਕਿ ਜਿਹੜਾ ਇੰਟੈਸਟਾਈਨਲ ਬਲੋਕੇਜ ਹੈਗੀ ਹੈ, ਜਿਹਨੂੰ ਅੰਦਰ ਬਲੋਕ ਹੋ ਜਾਂਦਾ, ਇੰਟੈਸਟਾਈਨਲ ਇਨਫਲੇਮੇਸ਼ਨ ਰੋਗ ਹੁੰਦਾ, ਜਿਹੜੀ ਅੰਤੜੀਆਂ ਦੇ ਵਿੱਚ ਸੋਜ ਆ ਜਾਂਦੀ ਹੈ, ਤਾਂ ਗੰਦਗੀ ਹਫਤੇ ਜਾਂ ਕਈ ਮਹੀਨੇ, ਕਈ ਵਾਰ ਮਹੀਨੇ ਤੱਕ ਵੀ ਜਿਹੜੀ ਹੈ ਇਹ ਫਸ ਸਕਦੀ ਹੁੰਦੀ ਹੈ। ਤੇ ਗੰਦਗੀ ਫਸਣ ਦੇ ਜਿਹੜੇ ਕਾਰਨ ਹੁੰਦੇ ਨੇ, ਉਹ ਵੀ ਥੋੜ੍ਹਾ ਜਿਹਾ ਧਿਆਨ ਨਾਲ ਦੇ ਦਈਏ। ਨੰਬਰ 1 ਤਾਂ ਆ ਜਾਂਦਾ ਜੀ ਕਬਜ਼, constipation, ਪਾਣੀ ਦੀ ਘਾਟ। ਹੁਣ ਥੋੜ੍ਹਾ ਜਿਹਾ ਆਪਾਂ ਪਾਣੀ ਦੀ ਪ੍ਰਕਿਰਿਆ ਨੂੰ ਵੀ ਸਮਝ ਲਈਏ। ਦੋਸਤੋ, ਪਾਣੀ ਜਿਹੜਾ ਆਪਾਂ ਨੂੰ ਡਾਕਟਰ ਅਕਸਰ ਜਿਹੜੇ ਕਹਿੰਦੇ ਨੇ ਵੀ 3 ਤੋਂ 4 ਲੀਟਰ ਪਾਣੀ ਆਪਾਂ ਨੂੰ ਰੋਜ਼ਾਨਾ ਪੀਣਾ ਚਾਹੀਦਾ। ਪਰ 3 ਤੋਂ 4 ਲੀਟਰ ਆਪਾਂ ਨੇ ਕੀ ਕਰਨਾ ਹੁੰਦਾ ਬਾਡੀ ਨੇ, ਐਸਾ ਕੀ ਹੁੰਦਾ ਜਿਹਦੇ ਨਾਲ ਜਿਹੜਾ ਉਹ ਆਪਣੀ ਜਿਹੜੀ ਹੈ ਆਪਾਂ ਨੂੰ 3 ਤੋਂ 4 ਲੀਟਰ ਪਾਣੀ ਦੀ ਖਪਤ ਹੋ ਜਾਂਦੀ ਹੈ? ਤਾਂ ਇਹਦੇ 'ਚ ਆਪਾਂ ਦੱਸ ਦਈਏ ਕਿ 1.5 ਤੋਂ 2 ਲੀਟਰ, ਕਿਸੇ ਨੂੰ 1.5 ਲੀਟਰ, 1 ਲੀਟਰ, ਕਿਸੇ ਨੂੰ 2 ਲੀਟਰ, ਇਸ ਤਰ੍ਹਾਂ ਬਾਡੀ ਤੋਂ ਬਾਡੀ ਵੀ ਵੇਰੀ ਕਰਦਾ, ਬਟ 1.5 ਤੋਂ 2 ਲੀਟਰ ਪਾਣੀ ਜਿਹੜਾ ਉਹ ਆਮ ਕਿਡਨੀ ਜਿਹੜੀ ਆ ਉਹ ਯੂਜ਼ ਕਰਦੀ ਆ ਗੰਦਗੀ ਸਾਫ਼ ਕਰਨ ਨੂੰ। ਪਿਸ਼ਾਬ ਰਾਹੀਂ ਗੰਦਗੀ ਜਿਹੜੀ ਸਾਫ਼ ਹੁੰਦੀ ਆ, ਉਹਦੇ 'ਚੋਂ ਯੂਰਿਕ ਐਸਿਡਸ ਜਿਹੜੇ ਨੇ ਉਹ ਬਾਹਰ ਨਿਕਲਦੇ ਨੇ, ਸਿਰਮ ਕ੍ਰੈਟੀਨਿਨ ਬਾਹਰ ਨਿਕਲਦਾ ਹੈਗਾ, ਯੂਰੀਆ ਬਾਹਰ ਨਿਕਲਦਾ ਹੈਗਾ, ਪਿਓਰੀਨ ਜਦੋਂ ਗੜਬੜ ਉਹਨੂੰ ਸਫਾਈ ਹੁੰਦੀ ਹੈ ਤਾਂ ਉਹਦੇ ਵਿੱਚੋਂ ਜਿਹੜੇ ਤੱਤ ਬਾਹਰ ਨਿਕਲਦੇ ਨੇ ਉਹ ਬਾਹਰ ਨਿਕਲਦੇ ਨੇ। ਹੋਰ ਬਹੁਤ ਸਾਰੀਆਂ ਜਿਹੜੀਆਂ ਕਿਡਨੀਆਂ ਜਿਹੜੀਆਂ ਉਹ ਫਿਲਟਰ ਕਰਕੇ ਉਹਨਾਂ ਚੀਜ਼ਾਂ ਨੂੰ ਬਾਹਰ ਕੱਢਦੀ। ਹੁਣ ਜਿਹੜਾ ਲੀਵਰ ਜਿਹੜਾ ਉਹ ਸਫਾਈ ਕਰਦਾ, ਉਹ ਵੀ ਜਿਹੜਾ ਕਿਡਨੀ ਕੋਲ ਭੇਜਦਾ ਹੈਗਾ ਤੇ ਉਹ ਵੀ ਫਿਲਟਰੇਸ਼ਨ ਜਿਹੜੀ ਆ ਉਹ ਕਿਡਨੀ ਦੇ ਰਾਹੀਂ ਕੀਤੀ ਜਾਂਦੀ ਹੈ। ਤਾਂ ਉਹਦੇ ਵਾਸਤੇ ਕਿਡਨੀ ਨੂੰ 1 ਤੋਂ 1.5 ਤੋਂ 2 ਲੀਟਰ ਜਿਹੜਾ ਪਾਣੀ ਆ ਉਹਨੂੰ ਰੋਜ਼ਾਨਾ ਰਿਕੁਆਇਰਡ ਹੁੰਦਾ, ਜ਼ਰੂਰੀ ਹੁੰਦਾ। ਤੇ ਇਸੇ ਤਰ੍ਹਾਂ ਅੰਤੜੀਆਂ ਨੂੰ ਜਿਹੜਾ ਉਹ 300 ml ਤੋਂ ਲੈ ਕੇ ਅੱਧਾ ਲੀਟਰ ਤੱਕ ਪਾਣੀ ਜ਼ਰੂਰੀ ਚਾਹੀਦਾ ਹੁੰਦਾ। ਹਾਰਟ ਨੂੰ ਵੀ ਜਿਹੜਾ ਉਹ 200 300 ਲੀਟਰ ਪਾਣੀ ਚਾਹੀਦਾ ਹੁੰਦਾ, 200 300 ml sorry. ਤੇ ਇਸੇ ਤਰ੍ਹਾਂ ਜਿਹੜਾ ਦਿਮਾਗ ਨੂੰ ਵੀ ਪਾਣੀ ਚਾਹੀਦਾ ਹੁੰਦਾ, ਸਕਿਨ ਨੂੰ ਵੀ ਜਿਹੜਾ ਅੱਧਾ ਕੁ ਲੀਟਰ ਪਾਣੀ ਦੀ ਲੋੜ ਹੁੰਦੀ ਹੈ ਪੂਰੀ ਬਾਡੀ ਦੀ, ਠੀਕ ਹੈ ਜੀ। ਇਸ ਤਰ੍ਹਾਂ ਅੱਡ ਅੱਡ ਹਿੱਸਿਆਂ ਨੂੰ ਜਿਹੜਾ ਉਹ 3 ਤੋਂ 4 ਲੀਟਰ ਪਾਣੀ ਦੀ ਖਪਤ ਹੁੰਦੀ ਆ। ਹੁਣ ਇਹਨਾਂ ਵਿੱਚੋਂ ਬਹੁਤ ਸਾਰੇ ਜਿਹੜੇ ਅੰਗ ਨੇ ਜਿਹੜੇ ਕਿ ਜਿਨ੍ਹਾਂ ਨੂੰ ਪਾਣੀ ਬਿਨਾਂ ਸਰਦਾ ਹੀ ਨਹੀਂ। ਬਹੁਤ ਸਾਰੇ ਅੰਗ ਐਸੇ ਨੇ ਜੇ ਉਹ ਪਾਣੀ ਨਾ ਮਿਲੇ ਉਹਨਾਂ ਨੂੰ ਤਾਂ ਫਿਰ ਉਹ ਅੰਗ ਫੇਲ ਹੋਣ ਦਾ ਖਤਰਾ ਰਹਿੰਦਾ। ਤੇ ਉਹਨਾਂ ਹਾਲਾਤਾਂ ਦੇ ਵਿੱਚ ਸਰੀਰ ਉਹਨਾਂ ਨੂੰ ਪਾਣੀ ਦੇਣ ਦੇ ਵਿੱਚ ਪਹਿਲਾਂ ਤਰਜੀਹ ਕਰਦਾ ਹੈਗਾ।
ਹੁਣ ਮੰਨ ਲਓ ਵੀ ਅੰਤੜੀਆਂ ਨੂੰ ਵੀ ਪਾਣੀ ਦੇਣਾ, ਹਾਰਟ ਨੂੰ ਵੀ ਪਾਣੀ ਦੇਣਾ, ਦਿਮਾਗ ਨੂੰ ਵੀ ਪਾਣੀ ਦੇਣਾ, ਸਕਿਨ ਨੂੰ ਵੀ ਪਾਣੀ ਦੇਣਾ, ਮੂੰਹ ਨੂੰ ਵੀ ਪਾਣੀ ਦੇਣਾ, ਹਾਂਜੀ, ਅਤੇ ਉਸ ਤੋਂ ਇਲਾਵਾ ਆਪਣੇ ਫੇਫੜਿਆਂ ਨੂੰ ਵੀ ਪਾਣੀ ਦੇਣਾ, ਕਿਡਨੀ ਨੂੰ ਵੀ ਪਾਣੀ ਦੇਣਾ, ਲਿਵਰ ਨੂੰ ਵੀ ਪਾਣੀ ਦੇਣਾ। ਤਾਂ ਇਹਨਾਂ ਦੇ ਵਿੱਚੋਂ ਸਭ ਤੋਂ ਜ਼ਰੂਰੀ ਜਿਹੜਾ ਉਹ ਹੋਣਗੇ, ਇਹਦੇ 'ਚ ਹੋਏਗਾ ਕਿਡਨੀ, ਲਿਵਰ, ਠੀਕ ਹੈ ਜੀ, ਅਤੇ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਦਿਮਾਗ ਅਤੇ ਦਿਲ, ਇਹ ਸਭ ਤੋਂ ਵਾਈਟਲ ਔਰਗਨ ਹੁੰਦੇ ਨੇ ਅਤੇ ਇਹਨਾਂ ਤੋਂ ਬਿਨਾਂ, ਇਹਨਾਂ ਨੂੰ ਪਾਣੀ ਤੋਂ ਬਿਨਾਂ ਸਰੇਗਾ ਨਹੀਂ। ਅਤੇ ਹੁਣ ਜੇ ਇਹਨਾਂ ਨੂੰ ਪਾਣੀ ਤੋਂ ਬਿਨਾਂ ਸਰੇਗਾ ਨਹੀਂ ਤਾਂ ਪਾਣੀ ਆਪਾਂ ਨੇ ਘੱਟ ਪੀਤਾ। ਹੁਣ ਜਦੋਂ ਪਾਣੀ ਘੱਟ ਪੀਤਾ ਤਾਂ ਉਹਨਾਂ ਹਾਲਾਤਾਂ 'ਚ ਕੀ ਕਰੇਗਾ? ਜਿਹੜਾ ਡਿਸਟਰੀਬਿਊਸ਼ਨ ਸਿਸਟਮ ਹੁੰਦਾ, ਜਿਹੜੀ ਵੰਡ ਪ੍ਰਣਾਲੀ ਹੁੰਦੀ ਹੈ ਸਰੀਰ ਦੇ ਵਿੱਚ ਪਾਣੀ ਦੀ, ਉਹ ਫਿਰ ਡਿਸਾਈਡ ਕਰਦੀ ਹੈ ਵੀ ਕਿਹੜੇ ਕਿਹੜੇ ਔਰਗਨ ਨੂੰ ਜ਼ਰੂਰੀ ਚਾਹੀਦਾ ਪਾਣੀ, ਆਪਣੇ ਕੋਲ ਇੰਨਾ ਹੀ ਹੈ। ਤਾਂ ਉਹਨਾਂ ਹਾਲਾਤਾਂ ਦੇ ਵਿੱਚ ਕਿਡਨੀ ਦੇ ਨੂੰ ਜਿਹੜਾ ਉਹ ਪਾਣੀ ਜ਼ਰੂਰੀ ਚਾਹੀਦਾ ਹੁੰਦਾ, ਉਹ ਉਹਨੂੰ ਪੂਰਾ ਮਿਲਦਾ। ਕਿਡਨੀ ਉਹਦੇ ਵਿੱਚੋਂ ਉਹਦਾ ਜਿਹੜਾ ਹਿੱਸਾ ਜਿਹੜਾ ਉਹ ਫਿਰ ਕੀ ਕਰਦਾ, ਅੰਤੜੀਆਂ ਦੇ ਵਿੱਚੋਂ ਜਿਹੜਾ ਹਿੱਸਾ, ਅੰਤੜੀਆਂ ਦਾ ਹਿੱਸਾ ਉਹ ਕਿਡਨੀ ਨੂੰ ਮਿਲ ਜਾਂਦਾ ਜੇ ਘੱਟ ਹੈ, ਉਹ ਸਕਿਨ ਦਾ ਹਿੱਸਾ ਉਹਨੂੰ ਮਿਲ ਜਾਂਦਾ, ਮੂੰਹ ਦੇ ਵਿੱਚ ਜਿਹੜਾ ਪਾਣੀ ਹੁੰਦਾ ਉਹ ਜਿਹੜਾ ਕਿਡਨੀ ਨੂੰ ਦੇ ਦਿੱਤਾ ਜਾਂਦਾ, ਦਿਮਾਗ ਨੂੰ ਦੇ ਦਿੱਤਾ ਜਾਂਦਾ, ਦਿਲ ਨੂੰ ਦੇ ਦਿੱਤਾ ਜਾਂਦਾ, ਇਸ ਤਰ੍ਹਾਂ। ਅਤੇ ਇਸੇ ਤਰ੍ਹਾਂ ਫਿਰ ਮਤਲਬ ਸਕਿਨ ਦਾ ਹਿੱਸਾ ਜਿਹੜਾ ਹੁੰਦਾ ਪਾਣੀ ਦਾ, ਉਹ ਜਿਹੜਾ ਉਹ ਕਿਡਨੀਆਂ ਨੂੰ, ਦਿਮਾਗ ਨੂੰ, ਦਿਲ ਨੂੰ, ਹੈ ਨਾ, ਫੇਫੜਿਆਂ ਨੂੰ, ਇਹ ਲਿਵਰ ਨੂੰ, ਇਹਨਾਂ ਨੂੰ ਦੇ ਦਿੱਤਾ ਜਾਂਦਾ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਜੇ ਜਿਹੜਾ ਕਿਡਨੀ ਨੂੰ ਪਾਣੀ ਦਿੱਤਾ ਅੰਤੜੀਆਂ ਦਾ, ਤਾਂ ਅੰਤੜੀਆਂ ਦੇ ਕੋਲ ਪਾਣੀ ਦੀ ਘਾਟ ਹੋ ਗਈ। ਹੁਣ ਅੰਤੜੀਆਂ ਨੇ ਕੀ ਕਰਨਾ ਹੁੰਦਾ? ਬਾਊਲ ਮੂਵਮੈਂਟ, ਯਾਨੀ ਕਿ ਮਲ ਦੀ ਮੂਵਮੈਂਟ ਜਿਹੜੀ ਹੈ ਉਹ ਪਤਲਾ ਕਰਕੇ, ਢਿੱਲਾ ਕਰਕੇ ਉਹਨੂੰ ਅੱਗੇ ਖਿਸਕਾਉਣਾ ਹੁੰਦਾ। ਜਦੋਂ ਆਪਾਂ ਪਾਣੀ ਘੱਟ ਪੀਤਾ ਅਤੇ ਕਿਡਨੀਆਂ ਨੂੰ ਪਾਣੀ ਦੇ ਦਿੱਤਾ ਗਿਆ ਅੰਤੜੀਆਂ ਵਾਲਾ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਪੇਟ ਦੇ ਵਿੱਚੋਂ ਬਾਊਲ ਮੂਵਮੈਂਟ ਜਿਹੜੀ ਹੈ, ਮਲ ਦੀ ਪੋਟੀ ਦੀ ਮੂਵਮੈਂਟ ਜਿਹੜੀ ਹੈ ਉਹ ਫਸ ਜਾਏਗੀ, ਟਾਈਟ ਹੋ ਜਾਏਗੀ, ਕਬਜ਼ ਹੋ ਜਾਏਗੀ। ਤਾਂ ਇਹ ਹਾਲਾਤਾਂ ਦੇ ਵਿੱਚ ਜਦੋਂ ਕਬਜ਼ ਹੁੰਦੀ ਹੈ ਤਾਂ ਫਿਰ ਅੱਗੇ ਚੱਲ ਕੇ ਅੱਗੇ ਆਪਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਹੋਣੀ ਸ਼ੁਰੂ ਹੋ ਜਾਂਦੀਆਂ ਨੇ, ਸੜਨ ਪੈਦਾ ਹੋਣ ਲੱਗ ਜਾਂਦੀ ਹੈ, ਹੋਰ ਬਹੁਤ ਸਾਰੀਆਂ ਸਮੱਸਿਆਵਾਂ ਆਉਣ ਲੱਗ ਜਾਂਦੀਆਂ ਨੇ। ਤਾਂ ਇਹ constipation ਦਾ, ਕਬਜ਼ ਦਾ ਇੱਕ ਜਿਹੜਾ ਕਾਰਨ ਹੈਗਾ ਪਾਣੀ ਦੀ ਘਾਟ। ਨੰਬਰ 2 'ਤੇ ਆ ਗਿਆ ਜੀ ਫਾਈਬਰ ਦੀ ਘਾਟ, ਬੈਠੇ ਰਹਿਣਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਜੀ ਸੈਡੈਂਟਰੀ ਲਾਈਫ ਸਟਾਈਲ। ਇਹ ਬੈਠੇ ਰਹਿਣ ਵਾਲੀ ਜੀਵਨ ਸ਼ੈਲੀ ਜਿਹੜੀ ਹੁੰਦੀ ਆ ਉਹ ਵੀ ਆਪਾਂ ਨੂੰ ਖਰਾਬ ਕਰਦੀ ਹੈ। ਕਿਸੇ ਕੋਈ ਕਸਰਤ ਨਹੀਂ ਕਰਨੀ, ਕਿਸੇ ਤੋਂ ਤੁਰਨਾ ਨਹੀਂ ਹੈਗਾ, ਕਿਸੇ ਪਾਸੇ ਜਾਣਾ ਆਉਣਾ ਜਿਹੜਾ ਉਹ ਗੱਡੀ 'ਚ ਜਾਣਾ, ਬੈਠੇ ਰਹਿਣਾ ਸਾਰਾ ਦਿਨ, ਸੌ ਜਾਣਾ, ਇੱਦਾਂ ਦੇ ਜਿਹੜੇ ਸੈਡੈਂਟਰੀ ਲਾਈਫ ਸਟਾਈਲ ਆ ਉਹ ਆਪਾਂ ਨੂੰ ਖਰਾਬ ਕਰਦਾ। ਨੰਬਰ 2 ਦੇ ਉੱਤੇ ਆ ਗਿਆ ਜੀ ਦਵਾਈਆਂ ਦੇ ਸਾਈਡ ਇਫੈਕਟ। ਕੁਝ ਦਵਾਈਆਂ ਜਿਵੇਂ ਦਰਦ ਨਿਵਾਰਕ ਨੇ, ਡਿਪਰੈਸ਼ਨ ਦੀਆਂ ਦਵਾਈਆਂ ਨੇ, ਡਿਪਰੈਸ਼ਨ ਤੋਂ ਛੁਟਕਾਰਾ ਦਿਵਾਉਣ ਵਾਲੀਆਂ ਐਂਟੀ ਡਿਪਰੈਸੈਂਟ ਦਵਾਈਆਂ ਹੁੰਦੀਆਂ ਨੇ, ਉਹ ਵੀ ਜਿਹੜੇ ਆਪਾਂ ਨੂੰ ਕਬਜ਼ ਕਰਦੀਆਂ ਨੇ। ਨੰਬਰ 3 'ਤੇ ਆ ਗਿਆ ਜੀ ਅੰਤੜੀਆਂ ਦੀ ਰੁਕਾਵਟ, ਬਾਊਲ ਮੂਵਮੈਂਟ ਜਿਹੜੀ ਆ, ਬਾਊਲ ਅਬਸਟਰਕਸ਼ਨ ਜਿਹੜੀ ਆਪਾਂ ਨੂੰ ਕਹਿੰਦੇ ਆ, ਢਿੱਡ ਦੇ ਵਿੱਚ ਟਿਊਮਰ ਹੋਣਾ ਜਾਂ ਸੜਨ ਹੋਣਾ ਜਾਂ ਅੰਦਰ ਜ਼ਖਮ ਹੋਣਾ, ਇਸ ਤਰ੍ਹਾਂ ਦੇ ਪ੍ਰੋਬਲਮਾਂ ਵੀ ਜਿਹੜੀਆਂ ਨੇ ਅੱਗੇ ਆਪਾਂ ਨੂੰ ਜਿਹੜੀ ਆ ਉਹ ਕਬਜ਼ ਜਿਹੜੀ ਆ, ਬਾਊਲ ਮੂਵਮੈਂਟ ਸਲੋ ਕਰ ਦਿੰਦੀਆਂ ਨੇ।
ਹਾਰਮੋਨਲ ਇੰਬੈਲੈਂਸਿੰਗ ਹੈ ਜੀ, ਹਾਈਪੋਥਾਇਰਾਇਡਿਜ਼ਮ ਜਿਹਨੂੰ ਕਹਿੰਦੇ ਆ, ਜਿਹਦੇ 'ਚ ਮੋਟਾ ਹੋ ਜਾਂਦਾ ਬੰਦਾ, ਜਾਂ ਪ੍ਰੈਗਨੈਂਸੀ ਦੇ ਦੌਰਾਨ ਵੀ ਜਿਹੜੀਆਂ ਆਪਾਂ ਹਾਰਮੋਨ ਜਿਹੜੇ ਗੜਬੜ ਹੁੰਦੇ ਨੇ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਵੀ ਕਬਜ਼ ਦੀ ਪ੍ਰੋਬਲਮ ਜਿਹੜੀ ਆ ਇਹ ਆਮ ਦੇਖਣ ਨੂੰ ਮਿਲੀ ਆ। ਮਾਨਸਿਕ ਤਣਾਅ ਹੈ ਕਿਸੇ ਨੂੰ ਤਾਂ ਪਾਚਨ ਗਤੀ ਜਿਹੜੀ ਆ ਉਹਦੇ ਨਾਲ ਪ੍ਰਭਾਵਿਤ ਹੁੰਦੀ ਆ, ਉਹਦੇ ਨਾਲ ਜਿਹੜੀ ਆ ਬਾਉਲ ਮੂਵਮੈਂਟ ਦੇ ਵਿੱਚ ਜਿਹੜੀ ਆ ਰੁਕਾਵਟ ਪੈਦਾ ਹੋ ਜਾਂਦੀ ਹੈ। ਤੇ ਜੇਕਰ ਮਲ ਮਹੀਨਿਆਂ ਮਹੀਨੇ ਤੱਕ ਮਤਲਬ ਅੰਤੜੀਆਂ 'ਚ ਫਸਿਆ ਰਹਿ ਜਾਵੇ ਤਾਂ ਫਿਰ ਇਹ ਗੰਭੀਰ ਸਮੱਸਿਆ ਦਾ ਕਾਰਨ ਬਣ ਸਕਦਾ ਹੈ ਤੇ ਇਹ ਮੈਡੀਕਲ ਭਾਸ਼ਾ ਦੇ ਵਿੱਚ ਫੀਕਲ ਇੰਪੈਕਸ਼ਨ, ਜਿਹੜੇ ਇੰਪੈਕਸ਼ਨ ਇਹਨੂੰ ਕਹਿੰਦੇ ਹੈਗੇ ਆ, ਜਾਂ ਕ੍ਰੋਨਿਕ ਕਬਜ਼ ਦੇ ਰੂਪ ਵਿੱਚ ਜਾਣੀ ਜਾਂਦੀ ਹੈ। ਤੇ ਮਲ ਦੇ ਲੰਮੇ ਸਮੇਂ ਤੱਕ ਅੰਤੜੀਆਂ ਦੇ ਵਿੱਚ ਰੁਕਣ ਦੇ ਨਾਲ ਪੂਰੇ ਸਰੀਰ ਦੇ ਸਿਸਟਮ ਦੇ ਵਿੱਚ ਉਲਟੇ ਪ੍ਰਭਾਵ ਪੈ ਸਕਦੇ ਨੇ। ਤੇ ਇਹਦੇ ਲਈ ਕੀ ਹੁੰਦਾ ਹੈ ਕਿ ਨੰਬਰ 1 ਤੇ ਆ ਜਾਂਦਾ ਜੀ ਅੰਤੜੀਆਂ ਦੀ ਰੁਕਾਵਟ, ਇੰਟੈਸਟਾਈਨਲ ਅਬਸਟਰਕਸ਼ਨ। ਜਦੋਂ ਮਲ ਪੂਰੀ ਤਰ੍ਹਾਂ ਫਸ ਜਾਂਦਾ ਹੈ ਤਾਂ ਅੰਤੜੀਆਂ ਦੇ ਵਿੱਚ ਆਵਾਜਾਈ ਰੁਕ ਜਾਂਦੀ ਹੈ। ਇਹ ਹਾਲਾਤ ਢਿੱਡ 'ਚ ਦਰਦ, ਗੈਸ, ਪੂਰੀ ਢਿੱਡ ਫੁੱਲ ਜਾਣਾ ਇਹਦੇ ਰੂਪ 'ਚ ਹੁੰਦੀ ਹੈ, ਸਾਹ ਲੈਣਾ ਔਖਾ ਹੋ ਜਾਂਦਾ ਤੇ ਉਲਟੀ ਆਉਣ ਲੱਗ ਜਾਂਦੀ ਹੈ, ਇਸ ਤਰ੍ਹਾਂ ਦੀਆਂ ਪ੍ਰੋਬਲਮ ਆਉਣ ਲੱਗ ਜਾਂਦੀਆਂ। ਤੇ ਕਈ ਵਾਰ ਹਾਲਤ ਜਿਹੜੀ ਨੇ ਐਮਰਜੈਂਸੀ ਸਰਜਰੀ ਦੀ ਲੋੜ ਵੀ ਪੈ ਸਕਦੀ ਹੁੰਦੀ ਹੈ। ਨੰਬਰ 2 ਤੇ ਆਉਂਦਾ ਜੀ ਟੌਕਸਿਨਸ ਦਾ ਇਕੱਠਾ ਹੋਣਾ, ਜਿਹੜਾ ਟੌਕਸਿਨਸ ਬਿਲਡਅਪ ਵੀ ਜਿਹਨੂੰ ਕਹਿੰਦੇ ਹੈਗੇ ਆ। ਪਾਚਨ ਸਮੇਂ ਬੈਕਟੀਰੀਆ ਦੁਆਰਾ ਟੌਕਸਿਨ ਜਿਹੜੇ ਉਦੋਂ ਬਣਦੇ ਹੈਗੇ ਨੇ। ਜੇ ਮਲ ਲੰਮੇ ਸਮੇਂ ਤੱਕ ਫਸਿਆ ਰਵੇ, ਰੁਕਿਆ ਰਵੇ, ਤਾਂ ਇਹ ਟੌਕਸਿਨਸ, ਜ਼ਹਿਰੀਲੇ ਪਦਾਰਥ ਖੂਨ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਤੇ ਜਿਹਦੇ ਨਾਲ ਕੀ ਹੁੰਦਾ ਜੀ, ਇਹਦੇ ਨਾਲ ਸਿਸਟਮਿਕ ਇਨਫਲੇਮੇਸ਼ਨ ਜਿਹੜੀ ਆਪਾਂ ਇਹਨੂੰ ਕਹਿ ਸਕਦੇ ਹਾਂ ਉਹ ਹੋਣ ਲੱਗਦੀ ਹੈ, ਅੰਦਰ ਸੋਜ ਆਉਣ ਲੱਗਦੀ ਹੈ। ਤੇ ਇਸ ਸਥਿਤੀ ਵਿੱਚ ਥਕਾਵਟ, ਸਿਰ ਦਰਦ, ਇਨਫੈਕਸ਼ਨ ਇਹ ਕਾਰਨ ਬਣ ਜਾਂਦੇ ਨੇ ਤੇ ਆਪਾਂ ਨੂੰ ਚੱਕਰ ਆਉਣ ਲੱਗ ਜਾਂਦੇ ਨੇ, ਉਲਟੀ ਆਉਣ ਲੱਗ ਜਾਂਦੀ ਹੈ, ਇੱਦਾਂ ਦੀਆਂ ਸਮੱਸਿਆਵਾਂ ਆਉਣ ਲੱਗ ਜਾਂਦੀਆਂ। ਇਸ ਤੋਂ ਬਾਅਦ ਆ ਜਾਂਦਾ ਜੀ ਹੈਮਰੋਇਡ ਤੇ ਐਨਲ ਫਿਸ਼ਰ, ਯਾਨੀ ਕਿ ਜਿਹੜਾ ਉਹ ਗੁਦਾ ਦਵਾਰ ਜਿਹੜਾ ਉਹ ਫਟ ਜਾਂਦਾ, ਜ਼ਖਮ ਹੋ ਜਾਂਦਾ ਤੇ ਉਹਦੇ 'ਚ ਜਿਹੜੇ ਉਹ piles ਦੀ ਪ੍ਰੋਬਲਮ ਆ ਜਾਂਦੀ ਹੈ, ਬਵਾਸੀਰ ਦੀ ਪ੍ਰੋਬਲਮ ਆ ਜਾਂਦੀ ਹੈ। ਕਿਉਂਕਿ ਜਿਹੜਾ ਪੋਟੀ ਹੈ ਉਹ ਕਠੋਰ ਹੋ ਜਾਂਦੀ ਹੈ, ਸਖਤ ਹੋ ਜਾਂਦੀ ਹੈ, ਉਹਦੇ ਨਾਲ ਜਿਹੜਾ ਮਲ ਤਿਆਗਣ ਦੇ ਸਮੇਂ ਦਬਾਅ ਵੱਧਦਾ, ਪੇਨ ਹੁੰਦੀ ਹੈ, ਪ੍ਰੈਸ਼ਰ ਵੱਧਦਾ, ਜਿਹੜਾ ਕਿ ਹੈਮਰਾਇਡ ਯਾਨੀ ਕਿ piles, ਜਿਹਨੂੰ ਆਪਾਂ ਬਵਾਸੀਰ ਕਹਿੰਦੇ ਆ, ਜਾਂ ਐਨਲ ਫਿਸ਼ਰ ਯਾਨੀ ਕਿ ਉੱਥੇ ਚੀਰਾ ਲੱਗ ਜਾਂਦਾ ਆਪਣੇ ਉਹਦੇ 'ਚ ਗੁਦਾ ਦਵਾਰ ਦੇ ਉੱਤੇ, ਤੇ ਉਸ ਨੂੰ ਜਨਮ ਦਿੰਦੀ ਹੈ ਤੇ ਇਹ ਦਰਦਨਾਕ ਹੁੰਦਾ ਹੈ ਤੇ ਖੂਨ ਵੀ ਇਹਦੇ ਵਿੱਚ ਕਾਫੀ ਜਿਹੜਾ ਉਹ ਨਿਕਲਦਾ ਹੈਗਾ। ਤੇ ਅੱਗੇ ਆਉਂਦਾ ਜੀ ਡਾਇਵਰਟੀਕੁਲਾਈਟਸ ਇਹਨੂੰ ਕਹਿੰਦੇ ਹੈਗੇ ਆ। ਇਹ ਅੰਤੜੀਆਂ ਦੀਆਂ ਦੀਵਾਰਾਂ ਦੇ ਵਿੱਚ ਗੜਬੜ ਹੋਣ ਲੱਗ ਜਾਂਦੀ ਹੈ, ਜਿਹੜੀ ਕਿ ਡਾਇਵਰਟੀਕੁਲਾਈਟਸ ਕਹਾਉਂਦੀ ਹੈਗੀ ਹੈ। ਤੇ ਇਹ ਮਲ ਦੇ ਫਸਣ ਨਾਲ ਹੁੰਦੀ ਹੈ, ਜਿਹਦੇ ਨਾਲ ਪੇਟ ਵਿੱਚ ਭਾਰੀ ਦਰਦ ਅਤੇ ਬੁਖਾਰ ਦਾ ਕਾਰਨ ਬਣ ਜਾਂਦੀ ਹੈ।
ਇਨਫੈਕਸ਼ਨ ਤੇ ਸੈਪਟਿਕ ਜਿਹੜੀ ਹੁੰਦੀ ਹੈ ਜੀ, ਸੈਪਸਿਸ ਜਿਹਨੂੰ ਕਹਿੰਦੇ ਹੈਗੇ ਆ, ਅੰਤੜੀਆਂ ਦੇ ਵਿੱਚ ਮਲ ਦੇ ਰੁਕਣ ਨਾਲ ਜਿਹੜੀ ਆ ਉਹ ਸੜਨ ਪੈਦਾ ਹੁੰਦੀ ਹੈ। ਸੜਨ ਦੀ ਵਜ੍ਹਾ ਨਾਲ ਸੈਪਸਿਸ ਦਾ ਜਿਹੜਾ ਉਹ ਖਤਰਾ ਬਣ ਜਾਂਦਾ, ਜਿਹੜਾ ਜ਼ਿੰਦਗੀ ਲਈ ਖਤਰਨਾਕ ਹੁੰਦਾ। ਇਹ ਜ਼ਹਿਰ ਹੁੰਦਾ ਜੀ ਕਿਸਮ ਦਾ। ਛੋਟੀ ਤੇ ਵੱਡੀ ਅੰਤੜੀ ਦਾ ਜਿਹੜਾ ਉਹਦੇ ਵਿੱਚ ਕਈ ਮਹੀਨਿਆਂ ਤੱਕ ਜੇ ਮਲ ਫਸਿਆ ਰਵੇ ਤਾਂ ਅੰਤੜੀਆਂ ਦੀਆਂ ਕੰਧਾਂ 'ਤੇ ਦਬਾਅ ਪੈਂਦਾ ਅਤੇ ਇਹਦੇ ਨਾਲ ਅੰਤੜੀਆਂ ਦੇ ਵਿੱਚ ਸੁਰਾਖ ਹੋਣ ਲੱਗ ਜਾਂਦੇ ਨੇ ਅਤੇ ਜਿਹੜਾ ਕਿ ਖੂਨ ਦੇ ਨਾਲ ਪੂਰੇ ਢਿੱਡ ਦੇ ਵਿੱਚ ਇਨਫੈਕਸ਼ਨ ਪੈਦਾ ਕਰਦੇ ਨੇ। ਆਪਾਂ ਨੂੰ ਖੂਨ ਦੇ ਜਿਹੜੇ ਉਹ ਮੋਸ਼ਨ ਲੱਗ ਜਾਂਦੇ ਨੇ, ਲੂਜ਼ ਮੋਸ਼ਨ ਲੱਗ ਜਾਂਦੇ ਨੇ ਅਤੇ ਇਹ ਅੱਗੇ ਬਹੁਤ ਗੰਭੀਰ ਅਵਸਥਾ ਹੋ ਜਾਂਦੀ ਹੈਗੀ ਹੈ ਅਤੇ ਇਹਦੇ ਇਲਾਜ ਦੀ ਲੋੜ ਜਿਹੜੀ ਹੈ ਉਹ ਤੁਰੰਤ ਹੁੰਦੀ ਹੈ। ਪੋਸ਼ਕ ਤੱਤਾਂ ਦੀ ਵੀ ਸਰੀਰ 'ਚ ਘਾਟ ਹੋਣ ਲੱਗ ਜਾਂਦੀ ਹੈ। ਹੁਣ ਜਿਹੜੀ ਅੰਤੜੀ ਹੈਗੀ ਹੈ ਜੀ, ਛੋਟੀ ਆਂਤ ਨੇ ਆਪਣਾ ਅੰਦਰੋਂ ਪੋਸ਼ਕ ਤੱਤ ਜਿਹੜੇ ਨੇ ਉਹ ਕੱਢਣੇ ਨੇ ਅਤੇ ਜਦੋਂ ਆਪਾਂ ਨੂੰ ਕਬਜ਼ ਹੁੰਦੀ ਹੈ, ਕਰੋਨਿਕ constipation ਹੁੰਦੀ, ਉਹਨਾਂ ਹਾਲਾਤਾਂ 'ਚ ਕੀ ਹੁੰਦਾ ਕਿ ਆਪਣਾ ਖਾਣਾ ਖਾਣ ਨੂੰ ਦਿਲ ਨਹੀਂ ਕਰਦਾ, ਉਲਟੀ ਆਉਣ ਲੱਗ ਜਾਂਦੀ ਹੈ, ਚੱਕਰ ਆਉਣ ਲੱਗ ਜਾਂਦੇ ਨੇ, ਜੀਅ ਕੱਚਾ ਹੋਣ ਲੱਗ ਜਾਂਦਾ, ਭੁੱਖ ਮਰ ਜਾਂਦੀ ਹੈ। ਤਾਂ ਅਜਿਹੇ ਹਾਲਾਤਾਂ 'ਚ ਜਦੋਂ ਖਾਣਾ ਨਹੀਂ ਖਾਵਾਂਗੇ ਆਪਾਂ ਤਾਂ ਪੋਸ਼ਕ ਤੱਤ ਜਿਹੜੇ ਨੇ ਉਹ ਪੂਰੀ ਤਰ੍ਹਾਂ ਅੰਦਰ ਪਹੁੰਚਣਗੇ ਨਹੀਂ ਅਤੇ ਜਦੋਂ ਅੰਤੜੀਆਂ ਦੀ ਪੂਰੀ ਤਰ੍ਹਾਂ ਕੰਮ ਨਹੀਂ ਕਰਦੀਆਂ ਤਾਂ ਜਿਹੜਾ ਉਹ ਪੋਸ਼ਕ ਤੱਤ ਉਹਦੇ ਵਿੱਚੋਂ ਕਿੱਥੋਂ ਕੱਢਣਗੇ ਜਦੋਂ ਖਾਣਾ ਹੀ ਨਹੀਂ ਗਿਆ। ਤਾਂ ਇਹ ਤਾਕਤ ਦੀ ਘਾਟ, ਥਕਾਵਟ ਸਰੀਰ ਦੇ ਕੁੱਲ ਜਿਹੜੇ ਫੰਕਸ਼ਨ ਨੂੰ ਜਿਹੜੀ ਹੈ ਇਹ ਪ੍ਰਭਾਵਿਤ ਕਰਦੀ ਹੈ, ਪੂਰੇ ਕੰਮਕਾਜ ਨੂੰ। ਅਤੇ ਸੈਕੰਡਰੀ ਇਸ਼ੂਜ਼ ਦੇ ਇਹਦੇ ਵਿੱਚ ਆਉਂਦੇ ਨੇ ਜੀ ਹਾਰਟ ਬਰਨ, ਐਸਿਡ ਰਿਫਲੈਕਸ ਜਿਹਨੂੰ ਆਪਾਂ ਕਹਿੰਦੇ ਹਾਂ, ਮੂੰਹ ਦੇ ਵਿੱਚ ਉਹ ਜਿਹੜਾ ਸਾਰਾ ਕੁਝ ਉੱਪਰ ਨੂੰ ਆਈ ਜਾਣਾ ਅਤੇ ਢਿੱਡ ਭਰਿਆ ਰਹਿਣ ਦੇ ਨਾਲ ਜਿਹੜਾ ਐਸਿਡ ਹੈ, ਤੇਜ਼ਾਬ ਹੈ, ਉਹ ਵਾਪਸ ਮੂੰਹ ਵੱਲ ਜਾਂਦਾ ਹੈਗਾ ਅਤੇ ਤਣਾਅ ਅਤੇ ਡਿਪਰੈਸ਼ਨ ਇਨਸਾਨ ਨੂੰ ਹੋਣ ਲੱਗ ਜਾਂਦਾ। ਲੰਮੇ ਸਮੇਂ ਤੱਕ ਜਿਹੜਾ ਢਿੱਡ ਦੇ ਵਿੱਚ ਪੋਟੀ ਮਲ ਫਸੇ ਰਹਿਣ ਦੇ ਨਾਲ ਮਾਨਸਿਕ ਤਣਾਅ, ਚਿੰਤਾ ਜਿਹੜੀ ਹੈ ਵੱਧ ਜਾਂਦੀ ਹੈ, ਸਰੀਰ ਦੇ ਵਿੱਚ ਪਾਣੀ ਦੀ ਘਾਟ ਹੋ ਜਾਂਦੀ ਹੈ, ਡੀਹਾਈਡਰੇਸ਼ਨ ਜਿਹੜੀ ਆ ਉਹ ਉਹਦੇ ਕਰਕੇ ਮਲ ਹੋਰ ਵੀ ਕਠੋਰ ਹੋ ਜਾਂਦਾ ਅਤੇ ਇਲਾਜ ਜਿਹੜਾ ਉਹ ਔਖਾ ਹੋ ਜਾਂਦਾ। ਐਮਰਜੈਂਸੀ ਜਿਹੜੀ ਆ ਹਾਲਾਤਾਂ ਦੇ ਵਿੱਚ ਫਿਰ ਜਿਹੜਾ ਅਨੀਮਾ ਵੀ ਕਰਨਾ ਪੈਂਦਾ ਜੀ। ਉਹਦੇ 'ਚ ਜਿਹੜਾ ਮਲ ਗੁਦਾ ਦੁਆਰ ਦੇ ਵਿੱਚ ਜਿਹੜਾ ਉਹ ਪਾਣੀ ਜਾਂ ਸਾਬਣ ਵਾਲਾ ਪਾਣੀ ਜਾਂ ਇਸ ਤਰ੍ਹਾਂ ਪਹਿਲਾਂ ਜਿਹੜੀਆਂ ਲੇਡੀਜ਼ ਉਸ ਤਰ੍ਹਾਂ ਦੀ ਕਰਦੀਆਂ ਹੁੰਦੀਆਂ ਸੀ, ਇਹਨੂੰ ਅੰਤੜੀਆਂ ਨੂੰ ਧੋ ਕੇ ਮਲ ਕੱਢਣ ਜਿਹੜਾ ਇਹ ਕਹਿੰਦੇ ਹੈਗੇ ਆ। ਅਤੇ ਨੰਬਰ 2 ਦੇ ਉੱਤੇ ਆਉਂਦਾ ਜੀ ਲੈਗਜ਼ੇਟਿਵ ਦਵਾਈਆਂ, ਜਿਹਦੇ ਵਿੱਚ ਜਿਹੜੀ ਆ ਉਹ ਕਬਜ਼ ਖੋਲ੍ਹਣ ਵਾਲੀਆਂ ਦਵਾਈਆਂ ਜਿਹੜੀਆਂ ਨੇ ਉਹ ਮਲ ਨੂੰ ਨਰਮ ਕਰਕੇ ਅਤੇ ਉਹ ਬਾਹਰ ਕੱਢਣ 'ਚ ਜਿਹੜਾ ਉਹ ਸਹਾਇਤਾ ਕਰਦੀਆਂ ਨੇ। ਅਤੇ ਮੈਨੂਅਲ ਰਿਮੂਵਲ ਜਿਹੜੀ ਹੈ ਗੰਭੀਰ ਹਾਲਾਤਾਂ 'ਚ ਹਸਪਤਾਲ ਦੇ ਵਿੱਚ ਜਿਹੜਾ ਉਹ ਮਲ ਕੱਢਿਆ ਜਾਂਦਾ। ਜੀਵਨ ਸ਼ੈਲੀ ਦੇ ਬਦਲਾਅ, ਰੋਜ਼ਾਨਾ ਵੱਧ ਤੋਂ ਵੱਧ ਜਿਹੜਾ ਉਹ ਫਾਈਬਰ ਵਾਲਾ ਖਾਣਾ ਖਾਣਾ ਪਏਗਾ ਆਪਾਂ ਨੂੰ, ਰੋਜ਼ਾਨਾ ਕਸਰਤ ਕਰਨੀ ਪਏਗੀ ਅਤੇ ਅੰਤੜੀਆਂ ਦੀ ਗਤੀ ਜਿਹੜੀ ਆ ਤਾਂ ਕਿ ਸੁਚਾਰੂ ਜਿਹੜੀ ਆ ਉਹ ਬਣੀ ਰਹੇ। ਪ੍ਰੀਬਾਇਓਟਿਕਸ ਅਤੇ ਪ੍ਰੋਬਾਇਓਟਿਕਸ ਜਿਹੜੀ ਹੈ ਇਹ ਆਪਾਂ ਨੂੰ ਖਾਣੇ ਇੱਦਾਂ ਦੇ ਲੈਣੇ ਪੈਣਗੇ ਜਿਹੜੇ ਕਿ ਇਹ ਇਹਨਾਂ ਜਿਨ੍ਹਾਂ ਵਿੱਚ ਪ੍ਰੀਬਾਇਓਟਿਕਸ ਅਤੇ ਪ੍ਰੋਬਾਇਓਟਿਕਸ ਜਿਹੜੇ ਹੈਗੇ ਨੇ ਇਹਨਾਂ 'ਚ ਹੋਣ ਅਤੇ ਇਹਦੇ ਨਾਲ ਜਿਹੜੀ ਆ ਉਹ ਬਾਊਲ ਮੂਵਮੈਂਟ ਜਿਹੜੀ ਆ ਉਹ ਸੌਖੀ ਰਹਿੰਦੀ ਹੈ। ਇਸ ਤੋਂ ਇਲਾਵਾ ਇਸਬਗੋਲ ਵੀ ਹੁੰਦਾ ਜੀ। ਇਸਬਗੋਲ ਦੇ ਨਾਲ ਜਿਹੜੀ ਹੈ ਸਾਡੇ ਮਲ ਦੀ ਮੂਵਮੈਂਟ ਜਿਹੜੀ ਆ ਉਹ ਤੇਜ਼ ਹੋ ਜਾਂਦੀ ਹੈ। ਇਸ ਤੋਂ ਇਲਾਵਾ ਆਪਾਂ ਰਾਤ ਨੂੰ ਸੌਣ ਲੱਗਿਆਂ ਦੁੱਧ ਦੇ ਵਿੱਚ 2 ਚਮਚੇ ਦੇਸੀ ਘਿਓ ਪਾ ਕੇ ਜੇਕਰ ਲੈਂਦੇ ਹਾਂ ਤਾਂ ਉਹਦੇ ਨਾਲ ਵੀ ਸਾਡੀ ਬਾਊਲ ਮੂਵਮੈਂਟ ਜਿਹੜੀ ਆ ਵਧੀਆ ਹੋ ਜਾਂਦੀ ਹੈ। ਜਿਹੜਾ ਇਸ ਤੋਂ ਇਲਾਵਾ ਆਪਾਂ ਤ੍ਰਿਫਲਾ ਜਿਹੜਾ ਹੁੰਦਾ, ਹਰੜ ਬਹਿੜਾ ਆਮਲਾ, ਇਹਦਾ ਜਿਹੜਾ ਰਾਤ ਨੂੰ ਸੌਣ ਲੱਗਿਆਂ ਇੱਕ ਚਮਚਾ ਜਿਹੜਾ ਉਹ ਆਪਾਂ ਗਰਮ ਪਾਣੀ ਨਾਲ ਜਾਂ ਗਰਮ ਦੁੱਧ ਦੇ ਨਾਲ ਜੇਕਰ ਲੈ ਲੈਂਦੇ ਹਾਂ ਤਾਂ ਫਿਰ ਆਪਾਂ ਨੂੰ ਇਹ ਵੀ ਬਾਊਲ ਮੂਵਮੈਂਟ ਨੂੰ ਜਿਹੜਾ ਤੇਜ਼ ਕਰਨ ਦੇ ਵਿੱਚ ਮਦਦ ਕਰਦਾ ਹੈਗਾ। ਇਸ ਤੋਂ ਇਲਾਵਾ ਸਾਡੇ ਕੋਲ ਵੀ ਇੱਕ ਦੋ ਦਵਾਈਆਂ ਹੈਗੀਆਂ ਨੇ ਜੀ, ਜੇ ਤੁਸੀਂ ਕਹੋਗੇ ਤਾਂ ਉਹ ਤੁਹਾਡੇ ਤੱਕ ਪਹੁੰਚ ਜਾਣਗੀਆਂ। ਲੈਕਸੀਟੋਲ ਨਾਮਕ ਦੀ ਇੱਕ ਦਵਾਈ ਹੈਗੀ ਹੈ, ਜਿਹੜੀ ਕਿ ਜੇਕਰ ਕਿਸੇ ਨੂੰ ਕੋਈ ਅਫੀਮ ਖਾਂਦਾ ਹੋਵੇ, ਨਸ਼ਾ ਕਰਦਾ ਹੋਵੇ, ਉਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਜਿਨ੍ਹਾਂ ਨੂੰ ਕਬਜ਼ ਹੋ ਜਾਂਦੀ ਹੈ, ਕ੍ਰੋਨਿਕ constipation ਜਿਹਨੂੰ ਜੇ ਆਪਾਂ ਸੀਮਟ ਬਣਿਆ ਹੋਇਆ ਵੀ ਉਹ ਕਹਿ ਸਕਦੇ ਹਾਂ, ਉਹਨਾਂ ਨੂੰ ਵੀ ਜਿਹੜੀ ਹੈ ਸਾਡੀ ਲੈਕਸੀਟੋਲ ਨਾਮਕ ਦਵਾਈ ਜਿਹੜੀ ਹੈ ਉਹ ਕਬਜ਼ ਵੀ ਜਿਹੜੀ ਆ ਉਹ ਖੋਲ੍ਹ ਦਿੰਦੀ ਹੈ। ਅਤੇ ਉਹ ਉਸ ਤੋਂ ਇਲਾਵਾ ਕੁਛ ਜੇ ਗਾਈਡੈਂਸ ਚਾਹੀਦੀ ਹੋਏਗੀ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਤੁਹਾਨੂੰ ਅਸੀਂ ਉਹ ਗਾਈਡੈਂਸ ਦਿਆਂਗੇ ਕਿ ਤਾਂ ਕਿ ਜਿਹੜੀ ਆ ਉਹ ਕਬਜ਼ ਜਿਹੜੀ ਆ ਉਸ ਤੋਂ ਤੁਹਾਨੂੰ ਸਦਾ ਲਈ ਛੁਟਕਾਰਾ ਮਿਲ ਸਕੇ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਇਸ ਵੀਡੀਓ ਨੂੰ ਜ਼ਰੂਰ ਦੇਖੇਗਾ, ਕਿਸੇ ਨਾ ਕਿਸੇ ਨੂੰ ਇਹ ਵੀਡੀਓ ਜ਼ਰੂਰ ਪਸੰਦ ਆਏਗੀ। ਤੇ ਜੇਕਰ ਕਿਸੇ ਨਾਲ ਇੱਕ ਦੇ ਵੀ ਇਹ ਵੀਡੀਓ ਕੰਮ ਆ ਜਾਂਦੀ ਹੈ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ NEW LIFE HERBAL, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।